ਮਾਤਾ, ਮਰਨਾ ਚੀਤ ਨ ਆਵੈ। ਮੇਰੇ ਰਾਮ ਰਾਏ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰੈ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੇ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸਰਨ ਤੇਰੈ ਪਰਵਾਸੈ, ਪੰਜ ਗੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ, ਸਾਧ ਸੰਗਤ ਗੁਰੂ ਨਾਮ ਜੀ ਸ੍ਰੀ ਵਾਹਿਗੁਰੂ। ਹੇ ਅਕਾਲ ਪੁਰਖ ਅੰਤਰਜਾਮੀ, ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹਜ਼ੂਰ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸ੍ਰੀ ਆਸਾ ਜੀ ਦੀ ਵਾਰ ਦੇ ਸ਼ਲੋਕ ਸ਼ਬਦ ਕੀਰਤਨ ਜੀ ਕੀ ਅਰਦਾਸ। ਅੱਖਰ ਲਗਤਨਾ ਤੋਂ ਭੁੱਲ ਚੁੱਕ ਮਾਫ, ਆਪ ਜੀ ਦੇ ਚਰਨ ਕਮਲਾਂ ਪਾਸ। ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਸ੍ਰੀ ਗੁਰੂ
ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ
ਦਾ ਭਲਾ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ, ਧੰਨ ਗੁਰੂ ਕੀਆਂ ਸੰਗਤਾਂ ਜੀ ਆਇਆਂ ਨੂੰ ਗੁਰਮੁਖ ਪਿਆਰੇ, ਚਲੋ ਦਰਸ਼ਨ ਕਰਕੇ ਸਤਿਨਾਮ ਦਾ ਵਾਜਾ ਦਿੰਦੇ।
ਸਤਿਨਾਮ ਜਪ, ਨਾਮ ਜਪ, ਨਾਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਜੋ ਬਾਬਾ ਜੀ ਦੇ ਘਰ ਦੇ ਮਹਾਨ ਸੇਵਕ ਸਤਿਕਾਰਯੋਗ ਸੰਤ ਬਾਬਾ ਮੈਂਗਲ ਸਿੰਘ ਜੀ, ਉਹਨਾਂ ਦੀ ਬਰਸੀ ਦਾ ਦਿਹਾੜਾ ਹੈ। ਬਾਬਾ ਮੈਂਗਲ ਸਿੰਘ ਜੀ ਦੀ ਬਰਸੀ ਦੀ ਯਾਦ ਵਿੱਚ ਜੋ ਗੁਰਦੁਆਰਾ ਭੋਈ ਸਾਹਿਬ ਹੈ ਜਗਰਾਉਂ, ਉੱਥੇ ਅੱਜ ਅਖੰਡ ਪਾਠਾਂ ਦੇ ਭੋਗ ਪੈਣੇ ਹਨ। ਉਪਰੰਤ ਦੀਵਾਨ ਸਜਣਾ ਹੈ। ਉਹਨਾਂ ਦੇ ਸੰਗਤਾਂ ਵੱਲੋਂ, ਉਹਨਾਂ ਦੇ ਮਹਾਂਪੁਰਸ਼ਾਂ ਵੱਲੋਂ, ਬਾਬਾ ਹਰਵਿੰਦਰ ਸਿੰਘ ਜੀ ਵੱਲੋਂ
ਇੱਥੇ ਨਹੀਂ ਗਿਆ ਬਾਬਾ ਜੀ ਦੇ ਰੋਡ ਤੇ।
ਨਹੀਂ ਵੀਰੇ, ਬਾਬਾ ਜੀ ਇੱਥੇ ਨੇ, ਬਾਬਾ ਸੇਵ ਸਿੰਘ ਜੀ।
ਬੇਨਤੀ ਹੈ ਕਿ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ।
ਅੱਛਾ ਅੱਛਾ। ਪਰ ਤਾਂ ਲਵਾਏ ਤੇ ਆ ਨਾ।
ਬਾਬਾ ਜੀ ਦੇ ਘਰ ਦੇ ਉਹਨਾਂ ਸੇਵਕ ਸੰਤ ਬਾਬਾ ਮੈਂਗਲ ਸਿੰਘ ਜੀ, ਜਿਨ੍ਹਾਂ ਨੇ ਗੁਰੂ ਘਰ ਦੀ ਮਹਾਨ ਸੇਵਾ ਕੀਤੀ, ਉਹਨਾਂ ਦਾ ਬਰਸੀ ਦਾ ਦਿਹਾੜਾ ਹੈ। ਉਹਨਾਂ ਦੀ ਬਰਸੀ ਦੀ ਯਾਦ ਵਿੱਚ ਅੱਜ ਅਖੰਡ ਪਾਠਾਂ ਦੇ ਭੋਗ ਗੁਰਦੁਆਰਾ ਭੋਈ ਸਾਹਿਬ ਵਿੱਚ ਪਾਏ ਜਾਣਗੇ। ਉੱਥੇ ਪਹੁੰਚ ਕੇ ਹਾਜ਼ਰੀਆਂ ਭਰਨੀਆਂ ਪਿਆਰ ਨਾਲ ਸਾਰੇ। ਸਤਿਨਾਮ ਵਾਹਿਗੁਰੂ।
ਸਤਿਨਾਮ ਸਤਿਨਾਮ ਸਤਿਨਾਮ
ਵਾਹਿਗੁਰੂ ਵਾਹਿਗੁਰੂ ਜੀ।
ਮਹਾਰਾਜ ਜੀ,
ਹੈਪੀ ਵਾਰ ਖਾਲਸੇ ਫਤਿਹ। ਇੰਨੀ ਰਾਤ ਫੋਨ ਲਾਇਆ ਸੀ, ਇੰਨੀ ਰਾਤ?
ਮੈਨੂੰ ਫੋਨ ਲਾਇਆ। ਆਹੋ, ਕਰਦਾ ਰਹਿਣਾ ਮੈਂ ਐਵੇਂ ਕੁਛ।
ਮੈਂ ਕਿਹਾ ਇੰਨੀ ਰਾਤ ਨੂੰ ਫੋਨ।
ਕੱਲ ਰਾਤ ਨੂੰ ਪ੍ਰੋਗਰਾਮ ਬਣ ਰਿਹਾ ਸੀਗਾ ਉਹਨਾਂ ਰਮਨ ਹੁਣੇ ਦਾ ਆਉਣ ਦਾ, ਤਾਂ ਮੈਂ ਇਹ ਪੁੱਛਣਾ ਸੀ ਬਾਬਾ ਜੀ ਨੇ ਨਿਕਲਣਾ ਕਿੰਨੇ ਵਜੇ ਇੱਥੋਂ?
ਠੀਕ ਹੈ।
10 ਵਜੇ ਨਿਕਲਣਾ? ਉਹ 10 ਵਜੇ ਤੋਂ ਪਹਿਲਾਂ ਨਹੀਂ ਆ ਸਕਦੇ ਸੀ।
ਕਿਹੜੇ ਬਾਬਾ ਜੀ ਨੇ
ਆਪਣੇ ਬਾਬਾ ਜੀ ਨੇ ਜਾਣਾ ਨਾ ਕਿਤੇ ਕੀਰਤਨ ਕਰਨ ਜਾਂ ਜਾਣਾ, ਪਤਾ ਨਹੀਂ।
ਜਾਣਾ ਕਿਤੇ? ਨਹੀਂ ਜਾਣਾ ਨਹੀਂ ਮੈਂ ਹਿਸਾਬ ਨਾਲ।
ਤੇ
ਜਾਣਾ ਪਤਾ ਨਹੀਂ, ਟਾਈਮ ਦੀ ਪਤਾ ਲੱਗਦਾ ਮੈਂ 10 ਮਿੰਟ ਪਹਿਲਾਂ ਹੀ
ਉਹੀ ਗੱਲ
ਜਾ ਵੜੋ ਬਾਬਾ ਜੀ ਨਾਲ।
ਮੈਨੂੰ ਦੱਸਿਆ ਸੀ, ਮੈਂ ਵਿਸਰ ਗਿਆ।
ਠੀਕ ਹੈ, ਨਾਲ ਹੀ ਜਾ ਵੜੋ। ਮਹਾਰਾਜ ਜੀ ਚੜ੍ਹਦੀ ਕਲਾ ਜੀ। ਮਹਾਰਾਜ ਜੀ, ਹੋਰ ਜੀ ਵੀਰੇ ਚੜ੍ਹਦੀ ਕਲਾ। ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਵਾਹ ਜੀ ਵਾਹ। ਬਾਬਾ ਸਿੰਘ ਮਹਾਰਾਜ ਜੀ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵੇ ਫਤਿਹ ਜੀ ਮਹਾਰਾਜ ਮਹਾਰਾਜ।
ਵਾਹ ਅੰਕਲ ਜੀ, ਕੀ ਹਾਲ ਚਾਲ ਨੇ?
ਬਾਬਾ ਗੁਰਚਰਨ ਸਿੰਘ ਗਏ ਵੇ ਉੱਥੇ ਨਗਰੋਟੇ, ਤੁਸੀਂ ਨੀ ਗਏ?
ਨਗਰੋਟੇ ਗਏ ਹੋਏ ਨੇ। ਹਾਂਜੀ, ਇਹ ਫਿਰ ਇੱਥੇ ਹੀ ਆ ਬਾਬਾ ਬਲਜੀਤ ਸਿੰਘ, ਬਾਬਾ ਸੇਵ ਸਿੰਘ ਜੀ, ਜਿਨ੍ਹਾਂ ਚੋਂ ਇੱਕ ਜਣਾ ਬਾਬਾ ਜੀ ਨਾਲ ਫੇਰ ਜਾਣਾ ਸੀ ਮੈਂ ਨਾਲ, ਫੇਰ ਗੱਡੀ ਲੈ ਕੇ ਆਉਣਾ ਸੀ ਨਾਲ।
ਅੱਛਾ ਹਾਂਜੀ, ਬਾਬਾ ਸੇਵਾ ਸਿੰਘ ਨੇ ਦਿੱਲੀ ਜਾਣਾ?
ਹਾਂਜੀ, ਨਹੀਂ ਨਹੀਂ, ਜੇ ਬਾਬਾ ਬਲਜੀਤ ਸਿੰਘ ਜਾਂਦੇ ਨਾ ਫੇਰ ਮੈਨੂੰ ਭੇਜ ਦੇਣਾ ਸੀਗਾ ਨਾਲ।
ਹਾਂਜੀ, ਅੱਛਾ ਅੱਛਾ, ਓਕੇ ਓਕੇ ਓਕੇ। ਬਾਬਾ ਸੇਵਾ ਨੂੰ ਕਹਿੰਦੇ ਕਿਤੇ ਜਾਣਾ, ਕਿਤੇ ਦਰਸ਼ਨ ਕਰਕੇ ਆਉਣਾ ਬਾਬਾ ਜੀ ਦਿੱਲੀ।
ਦਿੱਲੀ ਜਾਣਾ?
ਹਾਂ, ਮੈਨੂੰ ਕਹਿੰਦੇ ਅਸੀਂ ਬਣਾ ਲਿਆ ਪ੍ਰੋਗਰਾਮ, ਕਹਿੰਦੇ ਮੈਂ ਦੱਸੋ ਜਦੋਂ ਕਹੋਗੇ ਚੱਲ ਵੜਾਂਗੇ।
ਠੀਕ ਆ,
ਮੈਂ ਧਿਆਨ ਰੱਖੋ, ਜਦੋਂ ਕੋਈ ਪ੍ਰੋਗਰਾਮ ਬਣੇ ਮੈਨੂੰ ਦੱਸ ਦਿਓ।
ਬਸ ਠੀਕ ਆ, ਕੋਈ ਨਾ, ਫਿਰ ਤਾਂ ਬੜਾ ਵਧੀਆ, ਤੁਸੀਂ ਨਾਲ ਚੱਲਿਓ ਫਿਰ, ਫਿਰ ਤਾਂ ਆਪ ਦਰਸ਼ਨ ਕਰਕੇ ਆਵਾਂਗੇ ਹਨਾ। ਬਣਾ ਲਿਓ ਟਾਈਮ ਨਾਲ ਹੀ ਫਿਰ, ਹੈਂ।
ਕੋਈ ਨਹੀਂ, ਕੋਈ ਨੀ।
ਬਾਬਾ ਜੀ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ। ਵਾਹਿਗੁਰੂ ਵਾਹਿਗੁਰੂ ਜੀ। ਮੱਥਾ ਟੇਕਿਆ ਬਾਬੇ, ਠੀਕ ਠਾਕ ਹੋ? ਹਾਂ, ਠੀਕ ਠਾਕ।
ਧੰਨ ਗੁਰੂ ਨਾਨਕ ਜੀ।
ਤਾਂ ਗੁਰੂ ਨਾਨਕ ਆ ਮਾਰਦੇ ਕੋਹਾ ਵੈਪਰ ਜਾਂ ਮਾਰਦੇ।
ਹਾਂਜੀ।
ਵਾਹਿ
ਸਤਿਨਾਮ ਸਤਿਨਾਮ ਸਤਿਨਾਮ।
ਗੁਰੂ ਵਾਹਿਗੁਰੂ ਜੀ। ਗਏ ਨਹੀਂ ਫਿਰ?
ਤੂੰ ਦੱਸਿਆ ਨਹੀਂ।
ਮੈਂ ਦੱਸਿਆ ਸੀਗਾ ਤੁਹਾਨੂੰ ਉਦੋਂ।
ਉਹ ਹੋਰ ਮੁੰਡੇ ਨੇ ਜਾਣਾ ਸੀਗਾ, ਉਹ ਭੇਜ ਦੇ। ਉਹ ਮੋਟਾ ਹੈ ਰਾਜੂ ਹੈ, ਉਹ ਗਿਆ ਹੋਇਆ।
ਚਲੋ ਵਾਹਿਗੁਰੂ ਜੀ।
ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ।
ਗੁਰੂ ਜੀ।
ਧੰਨ ਗੁਰੂ, ਧੰਨ ਗੁਰੂ ਕੀਆਂ ਸੰਗਤਾਂ, ਜੀ ਆਇਆਂ ਨੂੰ ਗੁਰਮੁਖ ਪਿਆਰਿਓ। ਚਲੋ ਦਰਸ਼ਨ ਕਰਕੇ ਸਤਨਾਮ ਦਾ ਵਾਜਾ ਦਿੰਦੇ ਗੁਰੂ ਕੇ ਲੰਗਰ ਨੂੰ ਜਲ ਪਾਣੀ ਵਰਤੋ, ਸੇਵਾ ਕਰੋ, ਨਿਤਨੇਮ ਕਰੋ, ਬਾਣੀ ਪੜੋ। ਚਲੋ ਸਾਰੇ ਮਾਈ ਭਾਈ, ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਾਜੀ। ਚਲੋ ਬੱਚੇ। ਮਹਾਰਾਜ
10 ਕੇ ਜਾਣਾ ਹੈ।
ਮਹਾਰਾਜ ਜੀ ਸਤਿ ਜੀ।
10 ਵਜੇ।
ਹੋਰ ਖਾਲਸਾ ਜੀ। ਮਹਾਰਾਜ ਜੀ ਚੜ੍ਹਦੀ ਕਲਾ।
ਹਾਂਜੀ ਹਾਂਜੀ।
ਦੇ ਨਾਮ ਸੰਤੋਖੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ, ਠੀਕ ਠਾਕ? ਠੀਕ ਹੈ ਵੀਰੇ, ਵਾਹਿਗੁਰੂ ਖਾਲਸਾ ਜੀ ਫਤਿਹ। ਹੁੰਦੇ ਆ ਉਹਦੇ ਵੀ ਨੂੰ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।